ਇੱਕ ਮਿੰਟ। ਅੱਜ ਖੜ ਜਾ, ਖੜ ਜਾ, ਖੜ ਜਾ, ਖੜ ਜਾ ਉੱਥੇ। ਪਿੰਡ ਪੋਨਾ ਦੇ ਵਿੱਚ ਰਾਜਵੀਰ ਸਿੰਘ ਜਵੰਦਾ ਦੀ ਅੰਤਿਮ ਅਰਦਾਸ ਚੱਲ ਰਹੀ ਆ, ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਇਸ ਅਰਦਾਸ ਦੇ ਵਿੱਚ ਪਹੁੰਚੇ ਹੋਏ ਨੇ, ਤਾਂ ਕਲਾ ਪ੍ਰੇਮੀ ਵੀ ਇੱਥੇ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਬੱਚਾ ਜਿਹੜਾ ਵਾ ਰਾਜਵੀਰ ਜਵੰਦਾ ਦੀ ਤਸਵੀਰ ਬਣਾ ਕੇ ਸ਼ਰਧਾਂਜਲੀ ਦੇ ਰਿਹਾ ਵਾ, ਤੇ ਤਸਵੀਰ ਤੁਸੀਂ ਦੇਖ ਸਕਦੇ ਹੋ। ਤੇ ਕਿੱਥੋਂ ਆਇਆ ਬੱਚਾ, ਗੱਲਬਾਤ ਕਰ ਲੈਂਦੇ ਆ। ਕਿੱਥੋਂ ਆਏ ਤੁਸੀਂ? ਤੁਸੀਂ ਰਾਜਵੀਰ ਜਵੰਦਾ ਦੀ ਤਸਵੀਰ ਬਣਾ ਰਹੇ ਹੋ, ਸ਼ਰਧਾਂਜਲੀ ਦੇ ਰਹੇ ਹੋ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਖੁਰਲਾਪੁਰ, ਜਲੰਧਰ ਜ਼ਿਲ੍ਹਾ ਤੋਂ। ਹਾਂ ਹਾਂਜੀ।
ਜਲੰਧਰ ਤੋਂ ਆਏ ਹੋ ਤੁਸੀਂ। ਅਹ ਅੱਜ ਸ਼ਰਧਾਂਜਲੀ ਭੇਟ ਕਰ ਰਹੇ ਹੋ, ਰਾਜਵੀਰ ਜਵੰਦਾ ਦੀ ਤਸਵੀਰ ਬਣਾਈ ਹੈ, ਕਿਸ ਤਰ੍ਹਾਂ ਆਇਆ ਆਪ ਹੁਣੇ ਇੱਥੇ ਬਣਾਈ ਹੈ?
ਹਾਂਜੀ, ਹੁਣੇ ਬਣਾਈ ਆ। ਤੇ ਸਾਨੂੰ ਦੁੱਖ ਹੋਇਆ ਸੀ ਜਦੋਂ ਸੁਣ ਸੁਣਿਆ ਕਿ ਉਹਨਾਂ ਦੇ ਮ੍ਰਿਤੂ ਹੋ ਚੁੱਕੀ ਆ, ਤੇ ਦੁੱਖ ਦੀ ਗੱਲ ਸੀ, ਤੇ ਮੈਂ ਸੋਚਿਆ ਕਿ ਉਹਨਾਂ ਦੀ ਤਸਵੀਰ ਬਣਾ ਕੇ ਉਹਨਾਂ ਨੂੰ ਸ਼ਰਧਾਂਜਲੀ ਦੇਵਾਂ। ਹਾਂਜੀ।
ਬਹੁਤ ਸਾਰੇ ਕਲਾਕਾਰਾਂ ਦੀ ਤਸਵੀਰ ਬਣਾਈ ਹੈ, ਸਿੱਧੂ ਮੂਸੇਵਾਲਾ ਦੀ ਤੁਸੀਂ ਬਣਾਈ ਆ। ਅਹ ਇਹ ਜਦੋਂ ਤੁਸੀਂ ਉੱਥੇ ਹੀ ਪਹੁੰਚੇ ਸੀ ਸਿੱਧੂ ਮੂਸੇਵਾਲਾ ਜਦੋਂ ਅੰਤਿਮ ਅਰਦਾਸ ਹੋਈ ਸੀ ਉੱਥੇ ਵੀ?
ਹਾਂਜੀ, ਉੱਥੇ ਪਹੁੰਚੇ ਸੀ।
ਹੋਰ ਕਿਹੜੀਆਂ ਕਿਹੜੀਆਂ ਤਸਵੀਰਾਂ ਜਿਹੜੀਆਂ ਤੁਸੀਂ ਬਣਾਈਆਂ ਹੋਈਆਂ ਨੇ?
ਹੋਰ ਬਾਕੀ ਵੀ ਬਹੁਤ ਆ ਇੱਧਰ ਹੈਗੀਆਂ।
ਨਾਲ ਕਿਹਦੇ ਨਾਲ ਆਏ ਤੁਸੀਂ?
ਮੈਂ ਆਪਣੇ ਪਾਪਾ ਨਾਲ ਤੇ ਆਪਣੀ ਦੀਦੀ ਨਾਲ। ਹਾਂਜੀ।
ਅਹ ਭਾਜੀ, ਬੇਟੇ ਨੇ ਤਸਵੀਰ ਬਣਾਈ ਆ, ਸ਼ਰਧਾਂਜਲੀ ਦੇ ਰਿਹਾ ਵਾ, ਅਹ ਕਿਸ ਤਰ੍ਹਾਂ ਦੇਖਦੇ ਹੋ ਰਾਜਵੀਰ ਜਵੰਦਾ ਦਾ ਚਲੇ ਜਾਣਾ ਇਸ ਦੁਨੀਆ ਦੇ ਵਿੱਚੋਂ?
ਸਰ, ਬਹੁਤ ਦੁੱਖ ਦੀ ਗੱਲ ਆ, ਕਿਉਂਕਿ ਆਪਣੇ ਪੰਜਾਬੀ ਮਾਂ ਬੋਲੀ ਨੂੰ ਬਹੁਤ ਘਾਟਾ ਪੈ ਰਿਹਾ, ਠੀਕ ਹੈ, ਕਿ ਉਹ ਪੰਜਾਬੀ ਕਲਾਕਾਰ ਆਪਣੇ ਕਾਫੀ ਜਾ ਰਹੇ ਆ। ਜੋ ਪੰਜਾਬੀ ਨਾਲ ਪਿਆਰ ਕਰਦੇ ਸੀ ਨਾ, ਉਹ ਕਾਫੀ ਕਲਾਕਾਰ ਜਾ ਰਹੇ ਆ। ਦੇਖੋ ਜੀ, ਜਿੱਦਾਂ ਆਪਣੇ ਸੰਦੀਪ ਹੋ ਗਿਆ, ਸਿੱਧੂ ਬਾਜੀ ਹੋ ਗਿਆ, ਠੀਕ ਨਹੀਂ, ਤੇ ਆਪਣੇ ਦੀਪ ਅਹ ਆਪਣੇ
ਇਹ ਸ਼ਰਧਾਂਜਲੀ ਫਿਰ ਤਸਵੀਰਾਂ ਬਣਾ ਕੇ ਤੁਸੀਂ ਦਿੰਦੇ, ਬੱਚਾ ਕਿਸ ਤਰ੍ਹਾਂ ਇਹ, ਇਹ, ਇਹ ਤੁਹਾਡੇ ਨਾਲ ਆਇਆ ਅੱਜ, ਕੀ ਕਹਿੰਦਾ ਸੀ ਮੈਂ ਜਾਣਾ ਅਰਦਾਸ?
ਸਾਰੇ ਕਹਿੰਦੇ ਵੀ ਜਾਣਾ ਆ ਤੇ ਸ਼ਰਧਾਂਜਲੀ ਦੇਣੀ ਆ। ਮੈਂ ਕਿਹਾ ਬੇਟਾ, ਤੁਸੀਂ ਦੇਖ ਲਓ ਜਿੱਦਾਂ ਤੁਹਾਡਾ ਮਨ ਮੰਨਦਾ ਆ। ਇਹਨਾਂ ਨੇ ਕੱਲ ਬਣਾਈ ਸੀਗੀ, ਕੱਲ ਵੀ ਮੈਨੂੰ, ਮੈਂ ਵੀ ਸਗੋਂ ਆਪਣੇ ਕੰਮ ਤੋਂ ਛੁੱਟੀ ਕੀਤੀ ਅੱਜ। ਮੈਂ ਚਲੋ ਕੋਈ ਗੱਲ ਨਹੀਂ, ਪਰ ਦੁੱਖ ਦੀ ਗੱਲ ਬਹੁਤ ਜ਼ਿਆਦੀ ਹੈ ਵੀ ਉਹ ਸਾਡੇ ਵਿੱਚ ਹੈ ਨਹੀਂ ਅੱਜ।
ਉਹਨਾਂ ਦੇ ਗੀਤ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਸੀ? ਗੀਤ ਕਿੱਦਾਂ ਦੇ ਪਸੰਦ ਸੀਗੇ ਤੁਹਾਨੂੰ ਉਹਨਾਂ ਦੇ?
ਉਹਨਾਂ ਦੇ ਸਾਰੇ ਗੀਤ ਵਧੀਆ ਸੀ, ਜਿੱਦਾਂ ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲੇ ਸੀ। ਹਾਂਜੀ।
ਬਈ ਅਹ ਬੇਟੀ ਵੀ ਨਾਲ ਆਈ ਆ, ਅਹ, ਅਹ, ਪੂਰਾ ਪਰਿਵਾਰ ਅੱਜ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚਿਆ ਵਾ। ਅੱਜ ਰਾਜਵੀਰ ਜਵੰਦਾ ਆਪਣੇ ਵਿੱਚ ਨਹੀਂ ਹੈਗਾ, ਲੋਕ ਬਹੁਤ ਪਸੰਦ ਕਰਦੇ ਸੀ ਉਹਨਾਂ ਨੂੰ, ਹਨਾ? ਅਹ, ਬਹੁਤ ਅਰਦਾਸਾਂ ਵੀ ਹੋਈਆਂ, ਤੁਸੀਂ ਵੀ ਅਰਦਾਸ ਕੀਤੀ ਸੀ ਉਸ ਵਕਤ ਜਦੋਂ ਹਸਪੀਟਲ ਦੇ ਵਿੱਚ ਸੀ ਰਾਜਵੀਰ?
ਸਰ, ਅਸੀਂ ਅਰਦਾਸ ਵੀ ਕੀਤੀ, ਚਿਰਾਗ ਬੱਤੀ ਵੀ ਕੀਤਾ, ਪਰ ਇਹ ਨਹੀਂ ਸੀ ਪਤਾ ਵੀ ਜਾਣੀ ਕਿ ਉਹ ਆਪਣੇ ਵਿੱਚ ਨਹੀਂ ਰਵਾਂਗੇ ਰਹਿਣਗੇ। ਅਸੀਂ ਤਾਂ ਬਹੁਤ ਮਿਹਨਤ ਤਰਲਾ ਕੀਤਾ ਵਾਹਿਗੁਰੂ ਦਾ, ਪਰ ਜੋ ਬਾਕੀ ਮਾਲਕ ਨੂੰ ਮਨਜ਼ੂਰ, ਉਹਦਾ ਭਾਣਾ ਮੰਨਣਾ ਪੈਣਾ, ਕਿਉਂਕਿ ਦੁੱਖ ਬਹੁਤ ਜ਼ਿਆਦਾ, ਕਿਉਂ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀ ਕਦੀ ਉਹਨਾਂ ਦਾ ਹੋ ਵੀ ਸਕਦੀ ਆ।
ਇਹ ਤਸਵੀਰਾਂ ਫਿਰ ਬੱਚਾ ਕਿਸ ਤਰ੍ਹਾਂ ਇਹ ਇਹ ਬਣਾਉਂਦਾ, ਕਦੋਂ ਤੋਂ ਸ਼ੁਰੂ ਕੀਤੀਆਂ ਬਣਾਉਣੀਆਂ ਤਸਵੀਰਾਂ ਇਸਨੇ?
ਸਾਰੇ ਤੀਸਰੀ ਕਲਾਸ ਜਦੋਂ ਤੋਂ ਬਣਾਉਂਦਾ। ਹਾਂਜੀ, ਇਹ ਲਖਵਿੰਦਰ ਸਰ ਹੈ ਸਮਰਾ ਇਹਨਾਂ ਦਾ। ਉਹ ਇੱਕ ਤੇ ਫੋਟੋ ਬਣਾਈ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਪਹਿਲੇ ਫਸਟ ਟਾਈਮ, ਉਹਨਾਂ ਦੇਖੀ, ਫਿਰ ਉਹਨਾਂ ਸਕੂਲ ਸੱਦਿਆ ਸੀਗਾ, ਮੈਨੂੰ ਬੁਲਾਇਆ ਸਕੂਲ, ਫਿਰ ਉਹਨਾਂ ਮੈਨੂੰ ਦਿਖਾਈ, ਫਿਰ ਉਹਨਾਂ ਕਿਹਾ ਬੱਚਾ ਬਹੁਤ ਅੱਗੇ ਤੋਂ ਅੱਗੇ ਤਰੱਕੀ ਕਰ। ਫਿਰ ਉਹਨਾਂ ਨੇ ਐਪਰੀਸ਼ੀਏਟ ਕੀਤਾ ਇਹਨੂੰ ਕਾਕੇ ਨੂੰ। ਹਾਂਜੀ, ਸਮਰਾ ਸਾਰਾ।
ਬੇਟਾ, ਤਸਵੀਰ ਕਿੰਨੀ ਦੇਰ ਚ ਬਣਾਈ ਫਿਰ ਰਾਜਵੀਰ ਜਵੰਦਾ ਜੀ ਤੁਸੀਂ?
ਇਹ ਥੋੜ੍ਹੇ ਚਿਰ 'ਚ ਬਣਾਈ, ਇੱਕ ਘੰਟੇ 'ਚ।
ਹਾਂ, ਇੱਕ ਘੰਟੇ ਚ ਬਣਾਈ ਹੈ ਤਸਵੀਰ।
ਹਾਂਜੀ।
ਤਾਂ ਅੱਜ ਫਿਰ ਇੱਥੇ ਪਹੁੰਚੇ ਹੋ ਤੁਸੀਂ, ਬਾਹਰ ਰੱਖੀ ਤਸਵੀਰ, ਲੋਕ ਆ ਰਹੇ ਨੇ, ਮਿਲ ਰਹੇ ਨੇ ਤੁਹਾਨੂੰ।
ਹਾਂਜੀ।
ਤੁਸੀਂ ਵੀ ਆਏ ਹੋ ਬ੍ਰਦਰ ਦੇ ਨਾਲ, ਸ਼ਰਧਾਂਜਲੀ ਦੇਣ ਆਏ ਹੋ ਇੱਥੇ, ਹਨਾ?
ਜੀ।
ਅਹ ਕੀ ਕੀ ਕਹਿਣਾ ਚਾਹੋਗੇ ਰਾਜਵੀਰ ਜਵੰਦਾ ਬਾਰੇ, ਉਹਨਾਂ ਦੇ ਗੀਤ ਕਿਸ ਤਰ੍ਹਾਂ ਤੁਸੀਂ ਸੁਣਦੇ ਸੀ ਗੀਤ ਉਹਨਾਂ ਦੇ?
ਹਾਂਜੀ, ਅਸੀਂ ਸਾਰੇ ਗੀਤ ਸੁਣੇ, ਬਹੁਤ ਸੋਹਣੇ ਸੋਹਣੇ ਗੀਤ ਕੱਢੇ ਸੀਗੇ। ਉਹ ਕਦੇ ਵੀ ਪੋਲੀਟਿਕਸ 'ਚ ਨਹੀਂ ਸੀ ਪਏ, ਇਸ ਕਰਕੇ ਸਾਨੂੰ ਬਹੁਤ ਵਧੀਆ ਲੱਗਦੇ ਸੀ।
ਕਦੇ ਮਿਲੇ ਸੀ ਰਾਜਵੀਰ ਜਵੰਦੇ ਨੂੰ?
ਨਹੀਂ, ਕਦੇ ਮਿਲ ਹੀ ਨਹੀਂ ਹੋਇਆ।
ਕਦੇ ਮਿਲੇ ਨਹੀਂ ਹੈਗੇ। ਤਾਂ ਬਿਲਕੁਲ ਇਹ ਬੱਚੇ ਜਿਹੜੇ ਨੇ ਛੋਟੇ ਛੋਟੇ ਪਹੁੰਚੇ ਨੇ ਇੱਥੇ। ਅਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਾਜਵੀਰ ਜਵੰਦਾ ਦੀ ਇਸ ਅਹ ਬੱਚੇ ਵੱਲੋਂ ਅਹ ਤਸਵੀਰ ਜਿਹੜੀ ਆ ਬਣਾਈ ਗਈ ਆ। ਸ਼ਰਨਜੀਤ ਨਾਮ ਹੈ ਤੁਹਾਡਾ? ਸ਼ਰਨਜੀਤ, ਸ਼ਰਨਜੀਤ ਸਿੰਘ ਇਹਨਾਂ ਦਾ ਨਾਮ ਹੈਗਾ ਵਾ। ਤਾਂ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਤਾਂ ਸਾਹਮਣੇ ਅੰਤਿਮ ਅਰਦਾਸ ਚੱਲ ਰਹੀ ਹੈ, ਉਸ ਦੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ। ਤਾਂ ਇਸ ਅੰਤਿਮ ਅਰਦਾਸ ਦੇ ਵਿੱਚ ਅ, ਬਹੁਤ ਸਾਰੇ ਕਲਾਕਾਰ ਜਿਹੜੇ ਨੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਅ, ਦੂਰੋਂ ਦੂਰੋਂ ਲੋਕ ਜਿਹੜੇ ਨੇ ਸ਼ਰਧਾਂਜਲੀ ਦੇਣ ਦੇ ਲਈ ਅੱਜ ਉਹਨਾਂ ਦੇ ਜੱਦੀ ਪਿੰਡ ਪਿੰਡ ਪੋਨਾ ਦੇ ਵਿੱਚ ਅ, ਪਹੁੰਚ ਰਹੇ ਨੇ। ਤਾਂ ਹਰ ਇੱਕ ਨੂੰ ਜਿਹੜਾ ਵਾ ਦੁੱਖ ਹੈਗਾ ਵਾ। ਅ, ਬਾਈ ਸਤਿ ਸ਼੍ਰੀ ਅਕਾਲ ਜੀ। ਅੱਜ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਤੇ ਤੁਸੀਂ ਪਹੁੰਚੇ, ਕਿਹੜੇ ਪਿੰਡੋਂ ਆਏ ਤੁਸੀਂ?
ਜ਼ਿਲ੍ਹਾ ਮੋਗਾ, ਪਿੰਡ ਕੋਟ ਸਦਰ ਖਾਂ, ਧਰਮਕੋਟ ਤਹਿਸੀਲ, ਸੰਪਰਦਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਜਿਹੜੇ ਕਿ ਅਸੀਂ ਬਾਬਾ ਸ਼ਿੰਦਰ ਸਿੰਘ ਸਭਰਾਵਾਂ ਵਾਲੇ ਉਹਨਾਂ ਦੇ ਸੇਵਾਦਾਰ ਹਾਂ।
ਮੋਗੇ ਤੋਂ ਆਏ ਤੁਸੀਂ।
ਕਈ ਗੁਰਦੁਆਰਿਆਂ 'ਚ ਉਹਨਾਂ ਨੇ ਵਿਦਿਆਲੇ ਖੋਲ੍ਹੇ ਨੇ, ਅਨਾਥ ਬੱਚਿਆਂ ਦੀ ਪੜ੍ਹਾਈ ਕਰਾਉਣੇ ਆ।
ਅੱਜ ਸ਼ਰਧਾਂਜਲੀ ਦੇਣ ਤੁਸੀਂ ਇੱਥੇ ਪਹੁੰਚੇ।
ਰਾਜਵੀਰ ਜਵੰਦਾ ਜਿਹੜੇ ਸਾਡੇ ਮਾਂ ਬੋਲੀ ਪੰਜਾਬੀ ਨੂੰ ਬਹੁਤ ਪਿਆਰ ਕਰਦੇ ਸੀ, ਅਸੀਂ ਉਹਦੇ ਲਈ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਆ। ਸੱਚੇ ਪਾਤਸ਼ਾਹ ਉਹਦੇ ਛੋਟੇ ਛੋਟੇ ਬੱਚਿਆਂ ਨੂੰ, ਉਹਨਾਂ ਨੂੰ ਪਰਿਵਾਰ ਨੂੰ ਭਾਣਾ ਮੰਨਣ ਦੀ ਤਾਕਤ ਬਖਸ਼ੇ। ਇਸੇ ਤਰ੍ਹਾਂ ਕਲਾਕਾਰ ਪਿੰਡ ਜਗੋਤ ਜਵੰਦਾ ਪਿੰਡ ਪੋਨਾ ਵਿਖੇ ਜਵੰਦੇ ਵਰਗੇ ਨੌਜਵਾਨ ਹੋਰ ਵੀ ਉੱਠਣ ਤੇ ਇਸੇ ਤਰ੍ਹਾਂ ਪੰਜਾਬੀ ਨੂੰ ਹੋਰ ਪੰਜਾਬ ਵਿਦੇਸ਼ਾਂ ਦੇ ਵਿੱਚ ਧਰਤੀ ਦੇ ਵਿੱਚ ਸਿਹਾ ਪੰਜਾਬੀ ਬੋਲੀ ਨੂੰ ਅੱਗੇ ਲੈ ਕੇ ਜਾਣ। ਜਿਹੜਾ ਇਹ ਸਾਰੇ ਪੰਜਾਬ ਨੂੰ ਸਦਮਾ ਹੈ, ਜਿਹੜਾ ਰਾਜਵੀਰ ਜਵੰਦਾ ਦੇ ਚਲੇ ਜਾਣ ਨਾਲ ਘਾਟਾ ਪਿਆ, ਪਰਿਵਾਰ ਨੂੰ ਤਾਂ ਪੈਣਾ ਹੀ ਸੀ, ਪਿੰਡ ਨੂੰ ਵੀ ਪੈਣਾ ਸੀ, ਤਹਿਸੀਲ ਨੂੰ ਵੀ ਪੈਣਾ ਸੀ, ਜ਼ਿਲ੍ਹੇ ਨੂੰ ਵੀ ਪੈਣਾ ਸੀ, ਸਾਰੇ ਪੰਜਾਬ ਨੂੰ ਤੇ ਸਾਡੇ ਸਾਰੇ ਭਾਰਤ ਨੂੰ ਨਾ ਹੋਣ ਵਾਲਾ ਘਾਟਾ ਜਿਹੜਾ ਪਿਆ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇਸੇ ਤਰ੍ਹਾਂ ਹੀ
ਜਦੋਂ ਐਕਸੀਡੈਂਟ ਹੋਇਆ, ਹਸਪੀਟਲ 'ਚ ਦਾਖਲ ਸੀ, ਅਰਦਾਸਾਂ ਬਹੁਤ ਹੋਈਆਂ ਸੀ ਕਿ ਰਾਜਵੀਰ ਜਵੰਦਾ ਬਚ ਜਾਵੇ, ਅਰਦਾਸਾਂ ਬਹੁਤ ਕੀਤੀਆਂ ਗਈਆਂ ਸੀਗੀਆਂ।
ਅਰਦਾਸ ਤਾਂ ਜੀ ਹਰੇਕ ਇਨਸਾਨ ਨੇ ਕੀਤੀ ਏ, ਕਿਉਂਕਿ ਚੰਗੇ ਇਨਸਾਨ ਦੀ ਹਮੇਸ਼ਾ ਹੀ ਜ਼ਿੰਦਗੀ 'ਚ ਸਭ ਨੂੰ ਲੋੜ ਏ, ਜਿਵੇਂ ਉਹਦੇ ਪਰਿਵਾਰ ਨੂੰ ਵੀ ਲੋੜ, ਪਿੰਡ ਨੂੰ ਵੀ ਲੋੜ, ਤਹਿਸੀਲ ਨੂੰ ਵੀ ਲੋੜ, ਪੰਜਾਬ ਨੂੰ ਵੀ ਲੋੜ ਗਾਂਹ। ਇਸੇ ਤਰ੍ਹਾਂ ਜਿਹੜੀ ਸਾਡੀ ਪੰਜਾਬ ਦੀ ਮਾਂ ਬੋਲੀ ਨੂੰ ਅੱਗੇ ਲੈ ਕੇ ਜਾਂਦਾ ਨੌਜਵਾਨ, ਇੱਕ ਛੋਟੇ ਜਿਹੇ ਪਿੰਡ 'ਚ ਉੱਠਣਾ, ਐਡੀ ਗਾਇਕੀ ਨੂੰ ਸੋਹਣਾ ਸੰਦੇਸ਼ ਦੇਣਾ, ਸੋਹਣੇ ਗੀਤ ਗਾਉਣੇ, ਉਹਨਾਂ ਨੂੰ ਅੱਜ ਵੀ ਲੋਕ ਇਸੇ ਤਰ੍ਹਾਂ ਯਾਦ ਕਰਦੇ ਰਹਿਣਗੇ। ਮੈਂ ਇੱਕ ਅਪੀਲ ਕਰਨੀ ਚਾਹਣਾ, ਭਲਾ ਕੋਈ ਸਰਕਾਰ ਏ, ਭਲਾ ਕੋਈ ਪਿੰਡ ਦੀ ਪੰਚਾਇਤ ਏ, ਉਹਦੇ ਨਾਂ ਦਾ ਇੱਕ ਸਟੇਡੀਅਮ ਬਣੇ ਉਹਨਾਂ ਦੇ ਨਗਰ 'ਚ ਹੀ। ਉਹਨਾਂ ਨੇ ਜਿੱਥੋਂ ਉਹਨਾਂ ਦਾ ਉਸਤਾਦ ਲਾਲੀ ਜੀ ਦਾ ਨਾਂ ਲੈਂਦੇ ਸੀ, ਉਹਨਾਂ ਦੀ ਇੱਥੇ ਸਕੀਨ ਅਕੈਡਮੀ ਨਾਲ ਖੋਲ੍ਹ ਕੇ, ਜਿਵੇਂ ਅੱਜ ਸਤਾਰਾਂ ਅਕਤੂਬਰ ਨੂੰ ਰਾਜਵੀਰ ਜਵੰਦਾ ਦੀ ਅਰਦਾਸ ਹੋਣੀ ਹੈ, ਉਸੇ ਤਰ੍ਹਾਂ ਸਤਾਰਾਂ ਅਕਤੂਬਰ ਨੂੰ ਇਹਦਾ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਵੇ, ਜਿਹੜੀ ਕਿ ਸੱਚੀ ਸੁੱਚੀ ਸੰਧਾਨ ਜੀ ਇਹਨੂੰ ਅਸੀਂ ਕਹਿੰਦੇ ਆ, ਉਹਨਾਂ ਦਾ ਨਾਂ ਸਦਾ ਅਮਰ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ।
ਪਿੰਡ ਦੇ ਲੋਕ ਨੇ, ਜਿਹੜੇ ਲੋਕ ਨੇ, ਉਹ ਕਹਿ ਰਹੇ ਨੇ ਕਿ ਰਾਜਵੀਰ ਜਵੰਦਾ ਦੇ ਨਾਮ ਤੇ ਇੱਕ ਅਕੈਡਮੀ ਬਣਨੀ ਚਾਹੀਦੀ, ਮਿਊਜ਼ਿਕ ਅਕੈਡਮੀ ਹੋਵੇ, ਉਹਨਾਂ ਦੇ ਨਾਮ ਤੇ ਖੇਡ ਸਟੇਡੀਅਮ ਬਣਾਇਆ ਜਾਵੇ ਤਾਂ ਕਿ ਉਹਨਾਂ ਨੂੰ ਹਮੇਸ਼ਾ ਜਿਹੜਾ ਵਾ ਯਾਦ ਰੱਖਿਆ ਜਾਵੇ। ਤਾਂ ਇਹ ਲੋਕ ਜਿਹੜੇ ਨੇ ਇਹ ਵੀ ਅਪੀਲ ਕਰ ਰਹੇ ਨਜ਼ਰ ਆ ਰਹੇ ਨੇ। ਤਾਂ ਬਹੁਤ ਸਾਰੇ ਲੋਕ ਇੱਥੇ ਪਹੁੰਚ ਰਹੇ ਨੇ, ਕਲਾ ਪ੍ਰੇਮੀ ਇੱਥੇ ਪਹੁੰਚ ਰਹੇ ਨੇ, ਤਾਂ ਹਰ ਇੱਕ ਲੋਕ ਜਿਹੜੇ ਨੇ ਸ਼ਰਧਾਂਜਲੀ ਦੇ ਰਹੇ ਨੇ। ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸ਼ਰਧਾਂਜਲੀ ਦੇ ਜਿਹੜੇ ਨੇ ਸਮਾਗਮ ਰੱਖੇ ਗਏ ਨੇ। ਅੱਜ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉਹਨਾਂ ਦੇ ਅੰਤਿਮ ਅਰਦਾਸ ਜਿਹੜੀ ਆ ਉਹਨਾਂ ਦੇ ਪਿੰਡ, ਜੱਦੀ ਪਿੰਡ ਦੇ ਵਿੱਚ ਚੱਲ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ।